ਇਸ ਵੇਲੇ ਪਾਰਟੀ ਦੀ ਸਥਿਤੀ ਕਿਸ ਤਰ੍ਹਾਂ ਹੈ? ਬਹੁਤ ਸਾਰੇ ਲੀਡਰ, ਜੀਪੀ, ਤੁਹਾਡੇ ਡਿਪਟੀ ਸੀਐਲਪੀ ਚੱਬੇਵਾਲ ਔਰ ਬੇਅੰਤ ਸਿੰਘ ਦੇ ਪੋਤਰੇ ਔਰ ਇੱਕ ਲੈਗਸੀ ਹੈ ਕਾਂਗਰਸ ਪਾਰਟੀ ਦੇ ਲਈ ਰਵਨੀਤ ਬਿੱਟੂ, ਬਹੁਤ ਸਾਰੇ ਲੀਡਰ ਲਗਾਤਾਰ ਕਾਂਗਰਸ ਨੂੰ ਛੱਡ ਰਹੇ ਨੇ।
ਕਈ ਲੋਕਾਂ ਨੂੰ ਸਿਆਸੀ ਲਾਹੇ ਦੀ ਆਦਤ ਪੈ ਜਾਂਦੀ, ਕਈ ਲੋਕਾਂ ਨੂੰ ਰਾਜਨੀਤੀ ਵਿੱਚ ਤਾਕਤ ਦੀ ਭੁੱਖ ਹੁੰਦੀ ਹੈ, ਤਾਕਤ ਨੂੰ ਸੇਵਾ ਦੇ ਰੂਪ ਵਿੱਚ ਦੇਖਦੇ ਨੇ। ਤੇ ਇਸ ਕਰਕੇ ਜਿਹੜੇ ਲੋਕ ਆਪਣੀਆਂ ਪਾਰਟੀਆਂ ਦੇ ਵਿੱਚ ਛੱਡ ਕੇ ਚਲੇ ਜਾਂਦੇ ਹੈ ਰਾਜਨੀਤਿਕ ਲਾਹੇ ਵਾਸਤੇ ਜਾਂ ਰਾਜਨੀਤਿਕ ਤਾਕਤ ਵਾਸਤੇ, ਤਾਂ ਮੈਂ ਸਮਝਦਾ ਕਿ ਉਹ ਬਰਸਾਤੀ ਡੱਡੂ ਟਾਈਪ ਹੁੰਦੇ ਨੇ ਔਰ ਅੱਜ ਉਹ ਲੋਕਾਂ ਦੇ ਮਨ 'ਚ ਉਹਨਾਂ ਦਾ ਕਿਰਦਾਰ ਗਿਰ ਜਾਂਦਾ। ਜਿਸ ਪਾਰਟੀ ਨੇ ਰਵਨੀਤ ਬਿੱਟੂ ਨੂੰ ਤਿੰਨ ਵਾਰ ਲੋਕ ਸਭਾ ਦਾ ਐਮਪੀ ਬਣਾ ਕੇ, ਉਹਦੇ ਭਰਾ ਨੂੰ ਡੀਐਸਪੀ ਬਣਾ ਕੇ ਪਾਰਟੀ ਨੇ ਨਵਾਜਿਆ ਹੋਵੇ, ਤੇ ਉਹ ਅੱਜ ਜੇ ਪਾਰਟੀ ਕਮਜ਼ੋਰ ਸੀ ਜਾਂ ਪਾਰਟੀ ਉਹਨਾਂ ਨੂੰ ਲੱਗਿਆ ਕਿ ਪਾਰਟੀ ਕਮਜ਼ੋਰ ਹੈ, ਅੱਜ ਤਾਂ ਤੁਸੀਂ ਦੇਖ ਰਹੇ ਹੋ ਦਿੱਲੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੰਡੀਆ ਗਠਬੰਧਨ ਦੀ ਸਰਕਾਰ ਬਣਨੀ ਹੈ, ਤੁਹਾਡੇ ਸਾਹਮਣੇ ਆ ਜਾਣਾ, ਇੰਡੀਆ ਅਲਾਇੰਸ ਦੀ ਸਰਕਾਰ ਬਣੂ, ਤਾਂ ਉਸ ਵੇਲੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਕਾਂਗਰਸ ਪਾਰਟੀ ਬਹੁਤ ਕਮਜ਼ੋਰ ਹੈ।
ਬਹੁਤ ਲੋਕਾਂ ਨੇ ਅਨੰਦਪੁਰ ਤੋਂ ਕਾਂਗਰਸ ਵੱਲੋਂ ਟਿਕਟ ਜਿਹੜੇ ਨੇ ਉਹ ਮੰਗਿਆ ਸੀਗਾ। ਪਹਿਲਾਂ ਤਾਂ ਸਾਰੇ ਕਾਂਗਰਸ 'ਚ ਇਸ ਵੇਲੇ ਆਲ is well ਹੈ।
ਮੇਰੀ ਟਿਕਟ ਅਨਾਉਂਸ ਹੋਣ ਤੋਂ ਬਾਅਦ ਕਿਸੇ ਬੰਦੇ ਨੇ ਵੀ ਪਾਰਟੀ ਦੇ ਖਿਲਾਫ ਜਾਂ ਮੇਰੇ ਖਿਲਾਫ ਕੋਈ ਗੱਲ ਕੀਤੀ ਹੋਵੇ, ਸਾਰੇ ਲੋਕਾਂ ਨੇ ਪਾਰਟੀ ਹਾਈ ਕਮਾਂਡ ਦਾ ਇਹ ਫੈਸਲਾ ਮੰਨਿਆ।
ਕੀ ਵਿਜ਼ਨ ਲੈ ਕੇ ਅਨੰਦਪੁਰ ਸਾਹਿਬ ਆਏ ਹੋ? ਕੀ ਮਤਲਬ ਇੱਕ ਲੋਕਾਂ ਨੂੰ ਜਦੋਂ ਮਿਲਦੇ ਹੋ ਤਾਂ ਅਨੰਦਪੁਰ ਸਾਹਿਬ ਲਈ ਸੋਚ ਕੀ ਹੈ ਤੁਹਾਡੀ?
ਹਮੇਸ਼ਾ ਆਪਣੇ ਇਲਾਕੇ ਦੇ ਲੋਕਾਂ ਦੀ ਜੋ ਤਕਲੀਫ ਹੁੰਦੀ ਹੈ ਉਸ ਨੂੰ ਐਨਾਲਾਈਜ਼ ਕਰਕੇ, ਉਹਨੂੰ ਅੰਡਰਸਟੈਂਡ ਕਰਕੇ, ਉਹਦੀ ਤਜਵੀਜ਼ ਬਣਾ ਕੇ ਉਸ ਦੇ ਉੱਪਰ ਕੰਮ ਕਰੀਦਾ। ਲੋਕ ਸਭਾ ਦੀ ਚੋਣ ਲੜਨ ਵਾਸਤੇ ਪਾਰਟੀ ਨੇ ਦੋ ਹਜ਼ਾਰ ਨੌ 'ਚ ਭੇਜਿਆ ਸੀ ਤੇ ਔਰ ਉੱਥੇ ਦੇ ਲੋਕਾਂ ਨੇ ਆਪਣਾ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ ਤੇ ਮੈਂ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਪਹੁੰਚਿਆ। ਤਾਂ ਮੇਰਾ ਇੱਕੋ ਹੀ ਸੋਚ ਰਹੀ ਕਿ ਸੰਗਰੂਰ ਨੂੰ ਕਿਸ ਚੀਜ਼ ਦੀ ਲੋੜ ਹੈ।
ਸਿੰਗਲਾ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਕੰਗ ਨੇ, ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਤੇ ਹੁਣ ਬੀਜੇਪੀ ਵੱਲੋਂ ਸੁਭਾਸ਼ ਸ਼ਰਮਾ ਨੂੰ ਮੈਦਾਨ 'ਚ ਉਤਾਰਿਆ ਗਿਆ। ਤਾਂ ਮੁਕਾਬਲਾ ਕਾਂਗਰਸ ਪਾਰਟੀ ਕਿਹਦੇ ਨਾਲ ਮੰਨਦੀ ਹੈ ਕਿ ਸਾਡਾ ਸਿੱਧਾ ਸਿੱਧਾ ਮੁਕਾਬਲਾ ਇਹਦੇ ਨਾਲ ਹੈ?
ਚੋਣ ਕ ਪ੍ਰਚਾਰ ਵਧੀਆ ਤਰੀਕੇ ਨਾਲ ਚਲਾਉਣਾ ਚਾਹੀਦਾ ਹੈ। ਪਤਾ ਨਹੀਂ ਹੁੰਦਾ ਕਿ ਚੋਣ ਜਦੋਂ ਚੱਲਦੀ ਹੁੰਦੀ ਹੈ ਕਿਸ ਪਾਸੇ ਨੂੰ ਕਿਵੇਂ ਮੁੜ ਜੇ, ਪਰ ਲੇਕਿਨ ਮੈਂ ਜ਼ਰੂਰ ਸਮਝਦਾ ਕਿ ਮੈਨੂੰ ਆਪਣੇ ਪਿਛਲੇ ਸਮੇਂ 'ਚ ਕੀਤੇ ਹੋਏ ਕੰਮ ਬਾਰੇ
ਆਪਣਾ ਸੰਗਰੂਰ ਦਾ ਰਿਪੋਰਟ ਕਾਰਡ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਹੋ, ਦੱਸੋਗੇ ਲੋਕਾਂ ਨੂੰ ਕਿ ਸੰਗਰੂਰ ਦੇ ਵਿੱਚ ਬਤੌਰ ਐਮਪੀ, ਬਤੌਰ ਮੰਤਰੀ?
ਇਹ ਗੱਲ ਇਹ ਗੱਲ ਗੱਲ ਰਿਪੋਰਟ ਕਾਰਡ ਦੀ ਨਹੀਂ ਹੁੰਦੀ। ਜਦੋਂ ਤੁਸੀਂ ਕੋਈ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਕੋਈ ਕੰਮ ਕੀਤਾ ਹੁੰਦਾ ਹੈ, ਤਾਂ ਤੁਹਾਨੂੰ ਉਸ ਗੱਲ ਦੇ ਉੱਪਰ ਮਾਣ ਮਹਿਸੂਸ ਹੁੰਦਾ, ਤੁਹਾਨੂੰ ਤਸੱਲੀ ਮਹਿਸੂਸ ਹੁੰਦੀ ਹੈ।
ਵਿਰੋਧੀ ਕਹਿੰਦੇ ਨੇ, ਕਹਿੰਦੇ ਅਗਰ ਕਾਂਗਰਸ ਨੇ ਇੰਨਾ ਵਧੀਆ ਕੰਮ ਕੀਤਾ ਹੁੰਦਾ ਤਾਂ ਮਨੀਸ਼ ਤਿਵਾੜੀ ਨੂੰ ਇੱਥੋਂ ਕਿਉਂ ਬਦਲਦੇ, ਤਾਂ ਸਿੰਗਲਾ ਸਾਹਿਬ ਨੂੰ ਇੱਥੋਂ ਕਿਉਂ? ਕੀ ਲੱਗਦਾ ਕਿ ਤਿਵਾੜੀ ਸਾਹਿਬ ਦੀ ਟਿਕਟ ਬਦਲਣ ਦਾ ਕਾਰਨ?
ਮੈਨੂੰ ਇਹ ਤਾਂ ਚਲੋ ਖੈਰ ਪਾਰਟੀ ਦਾ ਇੰਟਰਨਲ ਫੈਸਲਾ ਸੀ, ਪਰ ਜਿੱਥੇ ਤੱਕ ਵਿਰੋਧੀ ਕੀ ਕਹਿੰਦੇ ਆ, ਮੈਨੂੰ ਵਿਰੋਧੀਆਂ ਦੀ ਕੀ ਕਹਿੰਦੇ ਆ ਮੈਨੂੰ ਫਰਕ ਨਹੀਂ ਪੈਂਦਾ, ਮੇਰਾ ਆਪਣਾ ਏਜੰਡਾ ਹੈ।
ਮੈਂ ਗਗਨ ਸ਼ੁਕਲਾ, ਲੋਕ ਸਭਾ ਇਲੈਕਸ਼ਨ ਦਾ ਜਿਹੜਾ ਅਖਾੜਾ ਉਹ ਭਖ ਚੁੱਕਿਆ ਹੈ ਤੇ ਤਮਾਮ ਪਾਰਟੀਆਂ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ। ਤਾਂ ਮੈਂ ਹੁਣ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦਾ ਜ਼ਿਕਰ ਕਰੂੰਗਾ, ਜਿੱਥੇ ਕਾਂਗਰਸ ਪਾਰਟੀ ਵੱਲੋਂ ਵਿਜੇਇੰਦਰ ਸਿੰਗਲਾ ਨੇ। ਸਿੰਗਲਾ ਸਾਹਿਬ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
ਬਹੁਤ ਲੋਕਾਂ ਨੇ ਅਨੰਦਪੁਰ ਤੋਂ ਕਾਂਗਰਸ ਵੱਲੋਂ ਟਿਕਟ ਜਿਹੜੇ ਨੇ ਉਹ ਮੰਗਿਆ ਸੀਗਾ। ਪਹਿਲਾਂ ਤਾਂ ਸਾਰੇ ਕਾਂਗਰਸ 'ਚ ਇਸ ਵੇਲੇ ਆਲ is well ਹੈ?
ਬਿਲਕੁਲ। ਤੁਹਾਨੂੰ ਲੱਗਦਾ ਕਿ ਕਿਸੇ ਜਗ੍ਹਾ ਦੇ ਉੱਪਰ ਕਿਸੇ ਨੇ ਮੇਰੀ ਟਿਕਟ ਅਨਾਉਂਸ ਹੋਣ ਤੋਂ ਬਾਅਦ ਕਿਸੇ ਬੰਦੇ ਨੇ ਵੀ ਪਾਰਟੀ ਦੇ ਖਿਲਾਫ ਜਾਂ ਮੇਰੇ ਖਿਲਾਫ ਕੋਈ ਗੱਲ ਕੀਤੀ ਹੋਵੇ? ਸਾਰੇ ਲੋਕਾਂ ਨੇ ਪਾਰਟੀ ਹਾਈ ਕਮਾਂਡ ਦਾ ਇਹ ਫੈਸਲਾ ਮੰਨਿਆ ਔਰ ਵਧੀਆ ਤਰੀਕੇ ਨਾਲ ਸਾਰੇ ਹਲਕਿਆਂ ਦੇ ਵਿੱਚ ਕੈਂਪੇਨ ਚੱਲ ਰਿਹਾ, ਚਾਹੇ ਪਹਿਲਾਂ ਵਰਕਰ ਮੀਟਿੰਗਸ ਦੀ ਗੱਲ ਹੋਵੇ ਜਾਂ ਉਸ ਤੋਂ ਬਾਅਦ ਸਾਡਾ ਪਿੰਡ-ਪਿੰਡ ਦਾ ਦੌਰਾ ਹੋਵੇ। ਦੋ ਤਿੰਨ ਹਲਕਿਆਂ ਦਾ ਮੇਰਾ ਦੌਰਾ ਕੱਲ੍ਹ ਤੱਕ ਮੁਕੰਮਲ ਹੋ ਗਿਆ ਸੀ ਤੇ ਅੱਜ ਖਰੜ ਇਲਾਕੇ ਦਾ ਦੌਰਾ ਹੈ।
ਸਿੰਗਲਾ ਸਾਹਿਬ, ਕੀ- ਅਹ ਕੀ ਵਿਜ਼ਨ ਲੈ ਕੇ ਅਨੰਦਪੁਰ ਸਾਹਿਬ ਆਏ ਹੋ? ਕੀ ਮਤਲਬ ਇੱਕ ਲੋਕਾਂ ਨੂੰ ਜਦੋਂ ਮਿਲਦੇ ਹੋ ਤਾਂ ਅਨੰਦਪੁਰ ਸਾਹਿਬ ਲਈ ਸੋਚ ਕੀ ਹੈ ਤੁਹਾਡੀ?
ਦੇਖੋ, ਮੈਂ ਹਮੇਸ਼ਾ ਆਪਣੇ ਇਲਾਕੇ ਦੇ ਲੋਕਾਂ ਦੀ ਜੋ ਤਕਲੀਫ ਹੁੰਦੀ ਹੈ ਉਸ ਨੂੰ ਐਨਾਲਾਈਜ਼ ਕਰਕੇ, ਉਹਨੂੰ ਅੰਡਰਸਟੈਂਡ ਕਰਕੇ, ਉਹਦੀ ਤਜਵੀਜ਼ ਬਣਾ ਕੇ ਉਸ ਦੇ ਉੱਪਰ ਕੰਮ ਕਰੀਦਾ। ਇਹੀ ਕੰਮ ਜਦੋਂ ਮੈਂ ਸੰਗਰੂਰ ਦੇ ਵਿੱਚ ਲੋਕ ਸਭਾ ਦੀ ਚੋਣ ਲੜਨ ਵਾਸਤੇ ਪਾਰਟੀ ਨੇ ਦੋ ਹਜ਼ਾਰ ਨੌਂ 'ਚ ਭੇਜਿਆ ਸੀ ਤੇ ਔਰ ਉੱਥੇ ਦੇ ਲੋਕਾਂ ਨੇ ਆਪਣਾ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ ਤੇ ਮੈਂ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਪਹੁੰਚਿਆ, ਤਾਂ ਮੇਰਾ ਇੱਕੋ ਹੀ ਸੋਚ ਰਹੀ ਕਿ ਸੰਗਰੂਰ ਨੂੰ ਕਿਸ ਚੀਜ਼ ਦੀ ਲੋੜ ਹੈ। ਉਸੇ ਤਰਜੀਹ ਦੇ ਉੱਪਰ ਅੱਜ ਮੈਂ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਆਇਆ। ਜੋ ਜੋ ਇਸ ਇਲਾਕੇ ਦੇ ਕੰਢੀ ਇਲਾਕੇ ਦੇ ਲੋਕਾਂ ਦੀਆਂ ਤਕਲੀਫਾਂ ਹੈ, ਚਾਹੇ ਇਸ ਇਲਾਕੇ ਵਿੱਚ ਪਾਣੀ ਨੀਵਾਂ ਹੈ ਉਸ ਦੀ ਕੋਈ ਗੱਲ ਹੈ, ਚਾਹੇ ਉਰੇ ਕੋਈ ਬੜੇ ਹਸਪਤਾਲ ਬਣਾਉਣ ਦੀ ਲੋੜ ਹੈ, ਤੇ ਇਸੇ ਤਰੀਕੇ ਨਾਲ ਜਿਹੜੇ ਜਿਹੜੇ ਇਲਾਕੇ ਦੇ ਅੱਡ ਅੱਡ ਮੁੱਦੇ ਹੈ, ਜਿਵੇਂ ਮੋਹਾਲੀ ਹੈ, ਉੱਥੇ ਕੋਈ ਸਿੰਗਾਪੁਰ ਤੋਂ ਫਲਾਈਟ ਚਲਾਉਣ ਦੀ ਗੱਲ ਹੈ, ਮਤਲਬ ਹਰ ਇਲਾਕੇ ਦੇ ਅੱਡ ਮੁੱਦੇ ਹੁੰਦੇ ਆ ਤੇ ਉਹ ਅੱਡ ਮੁੱਦਿਆਂ ਨੂੰ ਤਜਵੀਜ਼ ਬਣਾ ਕੇ, ਪਰਮਾਤਮਾ ਕਰੂਗਾ, ਲੋਕ ਮੌਕਾ ਦੇਣਗੇ, ਤਜਵੀਜ਼ ਬਣਾ ਕੇ ਉਹਦੇ ਉੱਪਰ ਟੀਚਾ ਬੰਨ੍ਹ ਕੇ ਕੰਮ ਕਰਾਂਗੇ ਤਾਂ ਕਿ ਇਹ ਇਲਾਕੇ ਨੂੰ ਅੱਗੇ ਲੈ ਕੇ ਜਾ ਸਕੀਏ। ਇੱਥੇ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ, ਰੋਜ਼ਗਾਰ ਦੇ ਸਾਧਨ ਪੈਦਾ ਕਰਨ ਵਾਸਤੇ ਕਿਹੜੇ ਕਿਹੜੇ ਪ੍ਰਾਈਵੇਟ ਅਦਾਰੇ ਖੁੱਲ੍ਹ ਸਕਦੇ ਹੈ, ਬਾਹਰਲੇ ਉਦਯੋਗਪਤੀ ਆ ਕੇ ਉਰੇ ਪੈਸਾ ਲਾ ਸਕਦੇ ਹੈ। ਜਦੋਂ ਤੱਕ ਅਸੀਂ ਇਸ ਤਰ੍ਹਾਂ ਦੀ ਤਜਵੀਜ਼ ਨਹੀਂ ਬਣਾਵਾਂਗੇ ਤਾਂ ਨਾ ਤਾਂ ਅਸੀਂ ਆਪਣੇ ਇਲਾਕੇ ਨੂੰ ਉੱਪਰ ਚੱਕ ਸਕਾਂਗੇ ਤੇ ਨਾ ਇੱਥੇ ਇਲਾਕੇ ਦੇ ਬੇਰੁਜ਼ਗਾਰ ਨੌਜਵਾਨ ਬੱਚਿਆਂ ਦੇ ਵਾਸਤੇ ਰੋਜ਼ਗਾਰ ਦੇ ਸਾਧਨ ਕਾਇਮ ਕਰ।
ਅ, ਸਿੰਗਲਾ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਕੰਗ ਨੇ, ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਤੇ ਹੁਣ ਬੀਜੇਪੀ ਵੱਲੋਂ ਸੁਭਾਸ਼ ਸ਼ਰਮਾ ਨੂੰ ਮੈਦਾਨ 'ਚ ਉਤਾਰਿਆ ਗਿਆ, ਤਾਂ ਮੁਕਾਬਲਾ ਕਾਂਗਰਸ ਪਾਰਟੀ ਕਿਹਦੇ ਨਾਲ ਮੰਨਦੀ ਹੈ ਕਿ ਸਾਡਾ ਸਿੱਧਾ ਸਿੱਧਾ ਮੁਕਾਬਲਾ ਇਹਦੇ ਨਾਲ ਹੈ?
ਦੇਖੋ, ਜਦੋਂ ਚੋਣ ਹੁੰਦੀ ਹੈ ਨਾ, ਤਾਂ ਚੋਣ ਦੇ ਵਿੱਚ ਤਾਂ ਤੁਹਾਨੂੰ ਆਪਣਾ ਚੋਣ ਕ- ਪ੍ਰਚਾਰ ਵਧੀਆ ਤਰੀਕੇ ਨਾਲ ਚਲਾਉਣਾ ਚਾਹੀਦਾ ਹੈ। ਪਤਾ ਨਹੀਂ ਹੁੰਦਾ ਕਿ ਚੋਣ ਜਦੋਂ ਚੱਲਦੀ ਹੁੰਦੀ ਹੈ ਕਿਸ ਪਾਸੇ ਨੂੰ ਕਿਵੇਂ ਮੁੜ ਜੇ, ਪਰ ਲੇਕਿਨ ਮੈਂ ਇਹ ਜ਼ਰੂਰ ਸਮਝਦਾ ਕਿ ਮੈਨੂੰ ਆਪਣੇ ਪਿਛਲੇ ਸਮੇਂ 'ਚ ਕੀਤੇ ਹੋਏ ਕੰਮ ਬਾਰੇ, ਆਪਣੀ ਮਿਹਨਤ ਬਾਰੇ, ਆਪਣੀ ਸੋਚ ਬਾਰੇ, ਅਪ ਸਾਡੇ ਪਾਰਟੀ ਦਾ ਜੋ ਮੇਰੇ ਪ੍ਰਤੀ ਵਿਸ਼ਵਾਸ ਹੈ ਜਾਂ ਸਾਡੀ ਪਾਰਟੀ ਦੀ, ਸਾਡੇ ਪਰਿਵਾਰ ਦੀ ਜੋ ਪਾਰਟੀ ਦੇ ਪ੍ਰਤੀ ਵਫਾਦਾਰੀ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਇਲਾਕੇ ਦੇ ਲੋਕ ਜ਼ਰੂਰ ਆਪਣਾ ਆਸ਼ੀਰਵਾਦ ਮੈਨੂੰ ਦੇਣਗੇ ਔਰ ਫਿਰ ਆਪਾਂ ਇਸ ਇਲਾਕੇ ਵਾਸਤੇ ਅੱਗੇ ਜਾ ਕੇ ਅੱਗੇ ਕੰਮ ਕਰਾਂਗੇ।
ਸਿੰਗਲਾ ਸਾਹਿਬ, ਟੈਕਟਿਕਸ ਕਿਹੜੇ ਨੇ, ਕਿਹੜੇ ਪੈਰਾਮੀਟਰਸ ਤੇ ਕਾਂਗਰਸ ਪਾਰਟੀ ਟਿਕਟਾਂ ਡਿਵਾਈਡ ਕਰਦੀ ਆ? ਸੁਖਪਾਲ ਸਿੰਘ ਖਹਿਰਾ ਨੂੰ ਭੁਲੱਥ ਤੋਂ ਸੰਗਰੂਰ ਭੇਜਤਾ, ਤੁਹਾਡੀ ਸੰਗਰੂਰ 'ਚ ਪਰਫਾਰਮੈਂਸ ਬਹੁਤ ਅੱਛੀ ਰਹੀ ਹੈ, ਤੁਹਾਨੂੰ ਸੰਗਰੂਰ ਤੋਂ ਅਨੰਦਪੁਰ ਸਾਹਿਬ ਭੇਜਤਾ, ਕੋਈ ਡਿਸਕਸ਼ਨ ਹੁੰਦੀ ਹੈ ਇੰਟਰਨਲ?
ਨਹੀਂ, ਇਹ 'ਚ ਇੰਟਰਨਲ ਡਿਸਕਸ਼ਨ ਦੀ ਗੱਲ ਨਹੀਂ ਹੈ। I think ਇਹਦਾ ਪਾਰਟੀ ਨੇ ਦੇਖਣਾ ਹੁੰਦਾ ਕਿ ਕਿਹੜਾ ਇਨਸਾਨ ਕਿਹੜੀ ਜਗ੍ਹਾ ਦੇ ਉੱਪਰ ਪਾਰਟੀ ਨੇ ਉਤਾਰਨਾ ਹੈ, ਔਰ ਮੈਨੂੰ ਉਰੇ ਦੀ ਜ਼ਿੰਮੇਵਾਰੀ ਮਿਲੀ ਹੈ ਤੇ ਮੈਂ ਦੇਖ ਰਿਹਾ ਕਿ ਜਦੋਂ ਤੋਂ ਜ਼ਿੰਮੇਵਾਰੀ ਮਿਲੀ ਹੈ ਤੇ ਸਾਰੀ ਕਾਂਗਰਸ ਪਾਰਟੀ ਇਕੱਠੀ ਹੋ ਕੇ, ਲਾਮਬੰਦ ਹੋ ਕੇ, ਕਈ ਲੋਕਾਂ ਨੂੰ ਅਗਰ ਅਸੀਂ ਹਾਲੇ ਤੱਕ ਨਹੀਂ ਟੱਚ ਕਰ ਸਕੇ, ਅਸੀਂ ਉਹਨੂੰ ਟੱਚ ਕਰ ਰਹੇ ਹਾਂ ਤਾਂ ਕਿ ਹਰ ਵਿਅਕਤੀ ਇਸ ਪਾਰਟ ਦਾ ਹਿੱਸਾ ਬਣ ਸਕੇ, ਇਸ ਕੈਂਪੇਨ ਦਾ ਹਿੱਸਾ ਬਣ ਸਕੇ, ਇਸ ਚੋਣ ਦਾ ਹਿੱਸਾ ਬਣ ਸਕੇ। ਔਰ ਇਹ ਵੱਡੀ ਚੋਣ ਹੈ, ਅਸੀਂ ਸਾਰੇ ਮਿਲ ਕੇ ਇਸ ਚੋਣ ਨੂੰ ਲੜ ਸਕੀਏ ਔਰ ਫਿਰ ਕਾਂਗਰਸ ਪਾਰਟੀ ਦੇ ਝੰਡੇ ਨੂੰ ਬੁਲੰਦ ਕਰ ਸਕੀਏ। ਪਾਰਟੀ ਦਾ ਕੰਮ ਕਰੀਦਾ ਔਰ ਸਾਡੇ ਉਸ ਨੌਜਵਾਨ ਲੀਡਰ ਦੀ ਹਮੇਸ਼ਾ ਇੱਕ ਸੋਚ ਹੁੰਦੀ ਹੈ ਕਿ ਜਿਹੜੇ ਲੋਕ ਕੰਮ ਕਰਦੇ ਆ, ਉਹ ਉਹਨਾਂ ਨੂੰ ਹਮੇਸ਼ਾ ਆਪਣੇ ਨੇੜੇ ਰੱਖਦੇ ਆ ਔਰ ਉਹਨਾਂ ਦੀ ਹਮੇਸ਼ਾ ਉਹ ਪੈਰਵਾਈ ਕਰਦੇ ਆ। ਤੋ ਇਸ ਕਰਕੇ ਮੈਂ ਤਾਂ ਜਦੋਂ ਯੂਥ ਕਾਂਗਰਸ ਦਾ ਪ੍ਰਧਾਨ ਸੀ, ਮੇਰਾ ਤਾਂ ਉਹਨਾਂ ਨਾਲ ਕੋਈ ਨਿੱਜੀ ਰਿਸ਼ਤਾ ਨਹੀਂ ਸੀਗਾ, ਪਰ ਜਦੋਂ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਸੀ ਤੇ ਉਸ ਵੇਲੇ ਉਹ ਸਾਡੇ ਇੰਚਾਰਜ ਸੀ, ਸਾਡੇ ਪ੍ਰਭਾਰੀ ਸੀ ਯੂਥ ਕਾਂਗਰਸ ਦੇ, ਤੇ ਮੈਨੂੰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਦੀ ਪਾਰਖੂ ਅੱਖ ਨੇ ਮੈਨੂੰ ਵੱਖ-ਵੱਖ ਜਗ੍ਹਾ ਤੇ ਜਾ ਕੇ ਪਾਰਟੀ ਦਾ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੈਨੂੰ ਸੰਗਰੂਰ ਤੋਂ ਐਮਐਲਏ ਤੇ ਐਮਪੀ ਬਣਨ ਦਾ ਤੇ ਫਿਰ ਪੰਜਾਬ ਸਰਕਾਰ 'ਚ ਵਜ਼ੀਰ ਬਣਨ ਦਾ ਮੌਕਾ ਮਿਲਿਆ।
ਸਿੰਗਲਾ ਸਾਹਿਬ, ਕਿਵੇਂ ਦੇਖਦੇ ਹੋ, ਨੌਜਵਾਨ ਤੋਂ ਲੈ ਕੇ ਤੁਸੀਂ ਲਗਾਤਾਰ ਵਿਚਰ ਰਹੇ ਹੋ, ਇਸ ਵੇਲੇ ਪਾਰਟੀ ਦੀ ਸਥਿਤੀ ਕਿਸ ਤਰ੍ਹਾਂ ਹੈ? ਬਹੁਤ ਸਾਰੇ ਲੀਡਰ, ਜੀਪੀ, ਤੁਹਾਡੇ ਡਿਪਟੀ ਸੀਐਲਪੀ ਚੱਬੇਵਾਲ ਔਰ ਬੇਅੰਤ ਸਿੰਘ ਦੇ ਪੋਤਰੇ ਔਰ ਇੱਕ ਲੈਗਸੀ ਹੈ ਕਾਂਗਰਸ ਪਾਰਟੀ ਦੇ ਲਈ ਰਵਨੀਤ ਬਿੱਟੂ, ਬਹੁਤ ਸਾਰੇ ਲੀਡਰ ਲਗਾਤਾਰ ਕਾਂਗਰਸ ਨੂੰ ਛੱਡ ਰਹੇ ਨੇ।
ਇਹ ਬੇਸਿਕਲੀ ਕਈ ਲੋਕਾਂ ਨੂੰ ਸਿਆਸੀ ਲਾਹੇ ਦੀ ਆਦਤ ਪੈ ਜਾਂਦੀ ਹੈ, ਕਈ ਲੋਕਾਂ ਨੂੰ ਰਾਜਨੀਤੀ ਵਿੱਚ ਤਾਕਤ ਦੀ ਭੁੱਖ ਹੁੰਦੀ ਹੈ। ਜੇ ਤਾਂ ਮੈਂ ਆਪਦੀ ਗੱਲ ਕਰਾਂ, ਮੈਨੂੰ ਕਦੇ ਰਾਜਨੀਤੀ ਦੇ ਵਿੱਚ ਤਾਕਤ ਦੀ ਭੁੱਖ ਨਹੀਂ ਰਹੀ। ਮੈਂ ਹਮੇਸ਼ਾ ਜੇ ਰਾਜਨੀਤੀ ਦੇ ਵਿੱਚ ਕੋਈ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਮੈਂ ਆਪਣੀ ਜ਼ਿੰਦਗੀ ਨੂੰ ਸੇਵਾ ਨਾਲ ਹੀ ਜੋੜ ਕੇ ਰੱਖਿਆ। ਮੈਂ ਹਮੇਸ਼ਾ ਰਾਜਨੀਤਿਕ ਤਾਕਤ ਨੂੰ ਸੇਵਾ ਦੇ ਰੂਪ ਵਿੱਚ ਦੇਖਦਾ ਤੇ ਇਸ ਕਰਕੇ ਜਿਹੜੇ ਲੋਕ ਆਪਣੀਆਂ ਪਾਰਟੀਆਂ ਦੇ ਵਿੱਚ ਛੱਡ ਕੇ ਚਲੇ ਜਾਂਦੇ ਹੈ ਰਾਜਨੀਤਿਕ ਲਾਹੇ ਵਾਸਤੇ ਜਾਂ ਰਾਜਨੀਤਿਕ ਤਾਕਤ ਵਾਸਤੇ, ਤਾਂ ਮੈਂ ਸਮਝਦਾ ਕਿ ਉਹ ਬਰਸਾਤੀ ਡੱਡੂ ਟਾਈਪ ਹੁੰਦੇ ਆ ਔਰ ਅੱਜ ਉਹ ਲੋਕਾਂ ਦੇ ਮਨ 'ਚ ਉਹਨਾਂ ਦਾ ਕਿਰਦਾਰ ਗਿਰ ਜਾਂਦਾ। ਲੋਕਾਂ ਨੂੰ ਸਮਝ ਆ ਜਾਂਦੀ ਹੈ ਕਿ ਜਿਸ ਪਾਰਟੀ ਨੇ ਰਵਨੀਤ ਬਿੱਟੂ ਨੂੰ ਤਿੰਨ ਵਾਰ ਲੋਕ ਸਭਾ ਦਾ ਐਮਪੀ ਬਣਾ ਕੇ, ਉਹਦੇ ਭਰਾ ਨੂੰ ਡੀਐਸਪੀ ਬਣਾ ਕੇ ਪਾਰਟੀ ਨੇ ਨਵਾਜਿਆ ਹੋਵੇ, ਤੇ ਉਹ ਅੱਜ ਜੇ ਪਾਰਟੀ ਕਮਜ਼ੋਰ ਸੀ ਜਾਂ ਪਾਰਟੀ ਉਹਨਾਂ ਨੂੰ ਲੱਗਿਆ ਕਿ ਪਾਰਟੀ ਕਮਜ਼ੋਰ ਹੈ, ਅੱਜ ਤਾਂ ਤੁਸੀਂ ਦੇਖ ਰਹੇ ਹੋ ਕਿ ਦਿੱਲੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੰਡੀਆ ਗਠਬੰਧਨ ਦੀ ਸਰਕਾਰ ਬਣਨੀ ਹੈ, ਤੁਹਾਡੇ ਸਾਹਮਣੇ ਆ ਜਾਣਾ, ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ। ਤੋ ਉਸ ਵੇਲੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਕਾਂਗਰਸ ਪਾਰਟੀ ਬਹੁਤ ਕਮਜ਼ੋਰ ਹੈ, ਪਰ ਚਾਹੇ ਪਾਰਟੀ ਕਿਸੇ ਹਰ ਤਰ੍ਹਾਂ ਦਾ ਦੌਰ ਹਰ ਪਾਰਟੀ ਵਾਸਤੇ ਆਉਂਦਾ ਹੈ।
ਮੈਂ ਤੁਹਾਨੂੰ ਇੰਟਰਪਟ ਕਰ ਰਹੇ ਹਾਂ, ਨੇਤਾ ਅਫਸਰਵਾਦੀ ਨਹੀਂ ਹੋਗੇ? ਅਫਸਰ ਭਾਲਦੇ ਨੇ, ਓਪਰਚੁਨਿਟੀ ਭਾਲਦੇ ਨੇ।
ਤੋ ਇਹ 'ਚ ਇਹ 'ਚ ਕੋਈ ਅਫਸਰ ਦੀ ਗੱਲ ਨਹੀਂ ਹੈ। ਹਰ ਬੰਦਾ, ਕਈ ਲੋਕ ਓਪਰਚੁਨਿਸਟ ਹੁੰਦੇ ਹੈ ਤੇ ਇਹ ਤਾਂ ਕਲੀਅਰ ਕੱਟ ਗੱਲ ਇਹ ਦਰਸਾਉਂਦੀ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਓਪਰਚੁਨਿਸਟ ਵਾਲੀ ਗੱਲ ਕੀਤੀ ਹੈ। ਉਹਨਾਂ ਨੇ ਲੱਗਿਆ ਕਿ ਅਗਰ ਅੱਜ ਸਰਕਾਰ 'ਚ ਜਾ ਕੇ ਚੋਣ ਲੜਨ ਦਾ ਮੌਕਾ ਮਿਲਦਾ ਤਾਂ ਉਸ ਓਪਰਚੁਨਿਟੀ ਨੂੰ ਟੈਪ ਕਰ ਲਓ।
ਬੀਜੇਪੀ ਕਹਿੰਦੀ ਹੈ ਚਾਰ ਸੌ ਪਾਰ।
ਉਹ ਤਾਂ ਚਾਰ ਤਰੀਕ ਨੂੰ ਪਤਾ ਲੱਗੂਗਾ ਕਿ ਦੋ ਸੌ ਪਾਰ ਹੁੰਦਾ ਕਿ ਨਹੀਂ।
ਇਹ ਲੱਗ ਰਿਹਾ ਤੁਹਾਨੂੰ ਇਹ ਸਥਿਤੀ ਹੈਗੀ ਔਨ ਗਰਾਊਂਡ?
ਮੈਂ ਤਾਂ ਸੌ ਪਰਸੈਂਟ ਸਹਿਮਤ ਹਾਂ ਇਸ ਗੱਲ ਤੇ ਕਿ ਜਿਹੜਾ ਰਾਹੁਲ ਗਾਂਧੀ ਜੀ ਦੀ ਪਦਯਾਤਰਾ ਪੂਰੇ ਦੇਸ਼ ਦੇ ਵਿੱਚ, ਜਿਸ ਦੇ ਵਿੱਚ ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਬੇਰੋਜ਼ਗਾਰਾਂ ਦੀ, ਭੈਣਾਂ ਦੀ, ਜਿਨ੍ਹਾਂ ਦੀਆਂ ਸਮੱਸਿਆਵਾਂ ਉਹਨਾਂ ਨੇ ਸੁਣੀਆਂ, ਉਹਨਾਂ ਨੂੰ ਆਪਣੇ ਚੋਣ ਮਨੋਰਥ ਪੱਤਰ 'ਚ ਪਾਇਆ, ਆਪਣੇ ਮੈਨੀਫੈਸਟੋ 'ਚ ਪਾਇਆ, ਇਸ ਦੇਸ਼ ਨੂੰ ਇਹ ਦੱਸਿਆ ਕਿ ਕਾਂਗਰਸ ਪਾਰਟੀ ਦੀ ਆਹ ਗਰੰਟੀਆਂ ਹੋਣਗੀਆਂ, ਚਾਹੇ ਭੈਣਾਂ ਨੂੰ ਹਜ਼ਾਰ ਲੱਖ ਰੁਪਏ ਦੇਣ ਦੀ ਗੱਲ ਹੈ, ਚਾਹੇ ਸਾਡੇ ਨਰੇਗਾ ਦੀ ਦਿਹਾੜੀ ਨੂੰ ਚਾਰ ਸੌ ਰੁਪਏ ਚੱਕਣ ਦੀ ਗੱਲ ਹੈ, ਚਾਹੇ ਛੋਟੇ ਕਿਸਾਨੀ ਦੇ ਕਰਜ਼ੇ ਦੀ ਗੱਲ ਹੈ ਤੇ ਚਾਹੇ ਪੜ੍ਹੇ ਲਿਖੇ ਨੌਜਵਾਨ ਨੂੰ ਲੱਖ ਰੁਪਏ ਦੇਣ ਦੀ ਗੱਲ ਹੈ। ਸੋ ਮੈਂ ਸਮਝਦਾ ਕਿ ਇਹ ਸਾਰੀਆਂ ਗੱਲਾਂ ਰਾਹੁਲ ਜੀ ਦੀ ਪਦਯਾਤਰਾ ਜੋ ਚੱਲੀ ਦੇਸ਼ ਦੇ ਵਿੱਚ, ਭਾਰਤ ਜੋੜੋ ਯਾਤਰਾ ਜਾਂ ਭਾਰਤ ਜੋੜੋ ਨਿਆਂ ਯਾਤਰਾ, ਇਹ ਉਸ ਯਾਤਰਾ ਦੇ ਵਿੱਚੋਂ ਇਹ ਮੁੱਦੇ ਨਿਕਲ ਕੇ ਆਏ ਲੋਕਾਂ ਦੇ ਵੱਲੋਂ ਤੇ ਇਸ ਕਰਕੇ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਹੈ ਕਿ ਇੰਡੀਆ ਗਠਬੰਧਨ ਦੀ ਸਰਕਾਰ ਜਦੋਂ ਇਹ ਦੇਸ਼ 'ਚ ਬਣੂਗੀ ਤਾਂ ਇਹ ਸਾਰੀਆਂ ਗੱਲਾਂ, ਜਿਵੇਂ ਮਨਮੋਹਨ ਸਿੰਘ ਜੀ ਦੀ ਸਰਕਾਰ ਵੇਲੇ ਸਾਰੇ ਕਾਨੂੰਨ ਬਣ ਕੇ ਆਏ ਸੀ, ਰਾਈਟ ਟੂ ਐਜੂਕੇਸ਼ਨ, ਰਾਈਟ ਟੂ ਫੂਡ, right to employment, Right to ਉਹੀ ਮਨਰੇਗਾ, ਰਾਈਟ ਟੂ, ਤੁਸੀਂ ਉਹਨੂੰ ਕਹਿੰਦੇ ਹੋ ਰਾਈਟ ਟੂ ਇੰਪਲੋਇਮੈਂਟ, ਤੇ ਨਾਲੇ ਰਾਈਟ ਟੂ ਫੇਅਰ ਕੰਪਨਸੇਸ਼ਨ, ਕਿਸੇ ਦੀ ਜ਼ਮੀਨ ਐਕਵਾਇਰ ਹੁੰਦੀ ਹੈ ਉਹਨੂੰ ਵੀ ਸਹੀ ਤਰ੍ਹਾਂ ਦਾ ਮੁਆਵਜ਼ਾ ਮਿਲੇ।
ਹੂੰ ਬਿਲਕੁਲ। ਹੂੰ MNREGA.
ਤੋ ਇਹ ਮੈਂ ਜ਼ਰੂਰ ਸਮਝਦਾ ਕਿ ਇਹ ਸਾਰੇ ਜਿਹੜੇ ਮੁੱਦੇ ਹੈ ਇਹ ਕਾਂਗਰਸ ਨੇ ਪਹਿਲਾਂ ਹੱਲ ਕੀਤੇ ਸੀ ਤੇ ਅੱਜ ਵੀ ਕਾਂਗਰਸ ਦੀਆਂ ਗਰੰਟੀਆਂ ਦੇ ਵਿੱਚ ਇਹੀ ਮੁੱਦੇ ਬੋਲਦੇ ਹੈ ਤੇ ਲੋਕਾਂ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਕਿ ਜਿੱਥੇ ਅਗਨੀਵੀਰ ਵਰਗਾ ਜਿਹੜੀ ਮੁੱਦਾ ਹੈ, ਅੱਜ ਪੰਜਾਬ ਦੀਆਂ ਮਾਵਾਂ ਜਿਹੜੇ ਦੇ ਬੱਚੇ ਫੌਜ 'ਚ ਭਰਤੀ ਹੋ ਕੇ ਬਾਰਡਰਾਂ ਦੀ ਰਾਖੀ ਕਰਦੇ ਸੀ ਤੇ ਭਾਵੇਂ ਉਹ ਗੋਲੀਆਂ 'ਚ ਛਲਨੀ ਹੋ ਜਾਂਦੇ ਸੀ, ਪਰ ਫਿਰ ਵੀ ਪੰਜਾਬ ਦੀਆਂ ਮਾਵਾਂ ਆਪਣੇ ਪੁੱਤਾਂ ਨੂੰ ਕਹਿੰਦੀਆਂ ਸੀ ਕਿ ਫੌਜ ਦੀ ਭਰਤੀ ਲੈ ਤੇ ਬਾਰਡਰ ਦੀ ਰਾਖੀ ਕਰ। ਉਸ ਫੌਜ ਦੀ ਭਰਤੀ ਨੂੰ ਵੀ ਕੱਚੀ ਭਰਤੀ, ਬਿਨਾਂ ਪੈਨਸ਼ਨ ਵਾਲੀ ਭਰਤੀ ਕਰਤਾ, ਉਹ ਠੇਕੇ ਵਾਲੀ ਭਰਤੀ ਕਰਤੀ ਅਗਨੀਵੀਰ। ਸੋ ਇਸ ਕਰਕੇ ਜਿਹੜੇ ਬਾਰਡਰ ਦੇ ਉੱਪਰ ਲੋਕ ਆਪਣੀ ਕੁਰਬਾਨੀ ਦੇ ਕੇ ਦੇਸ਼ ਦੀ ਹਿਫਾਜ਼ਤ ਹਿਫਾਜ਼ਤ ਕਰਨ ਵਾਸਤੇ ਹਮੇਸ਼ਾ ਕਾਇਮ ਰਹਿੰਦੇ ਸੀ, ਉਹਨੂੰ ਵੀ ਕਮਜ਼ੋਰ ਕਰਨ ਦਾ ਕੰਮ।
ਸਿੰਗਲਾ ਸਾਹਿਬ, ਦੋ ਛੋਟੇ ਛੋਟੇ ਸਵਾਲ ਨੇ, ਸਮਾਂ ਤੁਹਾਡੇ ਕੋਲ ਘੱਟ ਹੀ ਹੈ। ਆਪਣਾ ਸੰਗਰੂਰ ਦਾ ਰਿਪੋਰਟ ਕਾਰਡ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਹੋ, ਦੱਸੋਗੇ ਲੋਕਾਂ ਨੂੰ ਕਿ ਸੰਗਰੂਰ ਦੇ ਵਿੱਚ ਬਤੌਰ ਐਮਪੀ, ਬਤੌਰ ਮੰਤਰੀ?
ਇਹ ਗੱਲ ਇਹ ਗੱਲ ਗੱਲ ਰਿਪੋਰਟ ਕਾਰਡ ਦੀ ਨਹੀਂ ਹੁੰਦੀ। ਜਦੋਂ ਤੁਸੀਂ ਕੋਈ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਕੋਈ ਕੰਮ ਕੀਤਾ ਹੁੰਦਾ ਹੈ, ਤਾਂ ਤੁਹਾਨੂੰ ਉਸ ਗੱਲ ਦੇ ਉੱਪਰ ਮਾਣ ਮਹਿਸੂਸ ਹੁੰਦਾ, ਤੁਹਾਨੂੰ ਤਸੱਲੀ ਮਹਿਸੂਸ ਹੁੰਦੀ ਹੈ। ਮੈਂ ਤਾਂ ਪਟਿਆਲੇ ਰਹਿੰਦਾ ਸੀ ਤੇ ਜਦੋਂ ਦੋ ਹਜ਼ਾਰ ਨੌ 'ਚ ਮੈਨੂੰ ਸੰਗਰੂਰ ਭੇਜਿਆ ਤਾਂ ਮੈਂ ਪੰਜ ਸਾਲ ਸੰਗਰੂਰ ਦੇ ਵਿੱਚ ਚੋਣ ਲੜ ਕੇ ਉੱਥੇ ਸੇਵਾ ਕੀਤੀ ਤੇ ਮੈਂ ਦੋ ਹਜ਼ਾਰ ਚੌਦਾਂ 'ਚ ਭਗਵੰਤ ਮਾਨ ਜੀ ਤੋਂ ਚੋਣ ਹਾਰਿਆ ਸੀ। ਤੋ ਇਸ ਕਰਕੇ ਮੈਂ ਪੰਜ ਸਾਲ ਉੱਥੇ ਮਿਹਨਤ ਕੀਤੀ, ਉਸ ਇਲਾਕੇ ਦੀ ਨੁਹਾਰ ਬਦਲਣ ਵਾਸਤੇ ਬਤੌਰ ਵਜ਼ੀਰ ਬਾਅਦ 'ਚ ਮੈਂ ਕੰਮ ਕੀਤਾ, ਫੋਰ ਲੇਨਸ ਬਣਾਏ, ਹਰ ਪਿੰਡ ਨੂੰ ਚੌੜੀਆਂ ਸੜਕਾਂ ਦੇ ਨਾਲ ਜੋੜਿਆ, ਹਰ ਸੜਕ ਦੇ ਉੱਪਰ ਚਿੱਟੀ ਪੱਟੀ ਲਗਾਈ ਤਾਂ ਕਿ ਲੋਕ ਹਰ ਬੰਦੇ ਦੀ ਜ਼ਿੰਦਗੀ ਸੇਫ ਰਹਿ ਸਕੇ। ਹਰ ਪਿੰਡ ਦੇ ਵਿੱਚ ਕੈਮਰਾ ਲਗਾਇਆ, ਹਰ ਗਲੀ ਮੁਹੱਲੇ ਵਿੱਚ ਸੀਵਰੇਜ, ਪੀਣ ਵਾਲਾ ਪਾਣੀ, ਇੰਟਰਲੋਕਿੰਗ ਟਾਇਲ, ਹਰ ਚੀਜ਼ ਦੀ ਸਹੂਲਤ ਦਿੱਤੀ। ਸੰਗਰੂਰ ਨੂੰ ਪੰਜਾਬ ਦਾ ਇੱਕ ਬਹੁਤ ਸੋਹਣਾ ਸ਼ਹਿਰ ਬਣਾ ਕੇ ਰੱਖਿਆ। ਤਾਂ ਮੈਂ ਜ਼ਰੂਰ ਸਮਝਦਾ ਕਿ ਜੇ ਮੈਨੂੰ ਕੋਈ ਪੁੱਛਦਾ ਹੈ ਕਿ ਤੁਸੀਂ ਸੰਗਰੂਰ ਦੇ ਵਿੱਚ ਬੜਾ ਕੰਮ ਕੀਤਾ, ਤਾਂ ਮੈਂ ਜ਼ਰੂਰ ਕਹੂੰਗਾ ਕਿ ਮੈਂ ਆਹ ਚੀਜ਼ਾਂ ਲੈ ਕੇ ਆਇਆ। ਤੇ ਅੱਜ ਜੇ ਉੱਨੀ ਸੌ ਚੁਰੰਜਾ ਤੋਂ ਬਾਅਦ ਪਹਿਲਾ ਪੀਜੀਆਈ ਦਾ ਹਸਪੀਟਲ ਚੰਡੀਗੜ੍ਹ ਤੋਂ ਬਾਅਦ ਅਗਰ ਸੰਗਰੂਰ 'ਚ ਖੁੱਲ੍ਹਿਆ ਹੈ, ਤਾਂ ਉਹਦੇ ਵਾਸਤੇ ਕੋਈ ਮਿਹਨਤ ਕੀਤੀ ਹੋਊ। ਚਾਰ ਸੌ ਸਤਵੰਜਾ ਕਰੋੜ ਰੁਪਇਆ ਭਾਰਤ ਸਰਕਾਰ ਨੇ ਮਨਜ਼ੂਰ ਕੀਤਾ ਸੀ ਤੇ ਤਿੰਨ ਸੌ ਮੰਜਿਆਂ ਦਾ ਹਸਪੀਟਲ ਖੁੱਲ੍ਹਿਆ, ਤੇ ਜਿੱਥੇ ਅੱਜ ਲੋਕਾਂ ਨੂੰ ਫਾਇਦਾ ਹੋ ਰਿਹਾ ਤੇ ਉਹਦੇ ਨਾਲ ਨਾਲ ਜਿਹੜੀ ਚੰਡੀਗੜ੍ਹ ਦੀ ਪੀਜੀਆਈ ਉਹਦੇ 'ਚ ਵੀ ਰਸ਼ ਘਟ ਗਿਆ। ਟਾਟਾ ਕੈਂਸਰ ਹਸਪੀਟਲ ਖੁੱਲ੍ਹਿਆ, ਕੈਂਸਰ ਦੀ ਇੱਕ ਟ੍ਰੇਨ ਜਾਂਦੀ ਸੀ ਬੀਕਾਨੇਰ ਨੂੰ ਕੈਂਸਰ ਦੇ ਇਲਾਜ ਵਾਸਤੇ, ਤੇ ਜੇ ਅੱਜ ਟਾਟਾ ਦਾ ਕੈਂਸਰ ਹਸਪੀਟਲ ਖੁੱਲ੍ਹਿਆ, ਉੱਥੇ ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਮੁਫਤ ਦੇ ਵਿੱਚ ਹੁੰਦਾ ਹੈ। Atomic energy, Bhabha atomic research centre, BARC ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਇਸ ਟਾਟਾ ਦੇ ਹਸਪੀਟਲ ਨੂੰ ਚਲਾਉਂਦੀ ਹੈ, ਸਪੋਰਟ ਕਰਦੀ ਹੈ, ਤੇ ਅੱਜ ਸੱਤਰ ਪਰਸੈਂਟ ਉਣਾਸੀ ਪਰਸੈਂਟ ਸਬਸਿਡੀ ਉੱਥੇ ਦਵਾਈਆਂ ਦੇ ਉੱਪਰ ਤੇ ਕੀਮੋਥੈਰੇਪੀ ਦੀ ਦਵਾਈ ਦੇ ਉੱਪਰ ਮਿਲਦੀ ਹੈ ਤੇ ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਮੁਫਤ ਤੇ ਹੁੰਦਾ। ਤਾਂ ਅਗਰ ਇਹ ਮੈਂ ਚੀਜ਼ਾਂ ਕਰ ਸਕਿਆ, ਤਾਂ ਮੈਨੂੰ ਜੇ ਕੋਈ ਪੁੱਛਦਾ ਤਾਂ ਮੈਨੂੰ ਇਸ ਗੱਲ ਤੇ ਮਾਣ ਮਹਿਸੂਸ ਹੁੰਦਾ ਹੈ ਕਿ ਆਪਣੇ ਉਸ ਇਲਾਕੇ ਵਿੱਚ ਅੱਜ ਉਸ ਹਸਪਤਾਲ ਦੇ ਰਾਹੀਂ ਹਰਿਆਣੇ ਦੇ ਲੋਕਾਂ ਨੂੰ ਵੀ ਫਾਇਦਾ ਹੋ ਰਿਹਾ ਹੈ, ਰਾਜਸਥਾਨ ਤੋਂ ਵੀ ਸੰਗਤ ਆਉਂਦੀ ਹੈ ਤੇ ਪੰਜਾਬ ਦਾ ਵੀ ਬਹੁਤ ਸਾਰਾ ਇਲਾਕਾ, ਚੰਡੀਗੜ੍ਹ ਦੇ ਬਹੁਤ ਸਾਰੇ ਲੋਕ ਅੱਜ ਸੰਗਰੂਰ ਇਲਾਜ ਵਾਸਤੇ ਜਾਂਦੇ ਹੈ।
ਲਾਸਟ ਸਵਾਲ ਹੈ ਮੇਰਾ ਸਿੰਗਲਾ ਸਾਹਿਬ, ਵਿਰੋਧੀ ਕਹਿੰਦੇ ਨੇ, ਕਹਿੰਦੇ ਅਗਰ ਕਾਂਗਰਸ ਨੇ ਇੰਨਾ ਵਧੀਆ ਕੰਮ ਕੀਤਾ ਹੁੰਦਾ ਤਾਂ ਮਨੀਸ਼ ਤਿਵਾੜੀ ਨੂੰ ਇੱਥੋਂ ਕਿਉਂ ਬਦਲਦੇ, ਤਾਂ ਸਿੰਗਲਾ ਸਾਹਿਬ ਨੂੰ ਇੱਥੋਂ ਕਿਉਂ? ਕੀ ਲੱਗਦਾ ਕਿ ਤਿਵਾੜੀ ਸਾਹਿਬ ਦੀ ਟਿਕਟ ਬਦਲਣ ਦਾ ਕਾਰਨ?
ਮੈਨੂੰ ਇਹ ਤਾਂ ਚਲੋ ਖੈਰ ਪਾਰਟੀ ਦਾ ਇੰਟਰਨਲ ਫੈਸਲਾ ਸੀ, ਪਰ ਜਿੱਥੇ ਤੱਕ ਵਿਰੋਧੀ ਕੀ ਕਹਿੰਦੇ ਆ, ਮੈਨੂੰ ਵਿਰੋਧੀਆਂ ਦੇ ਕੀ ਕਹਿੰਦੇ ਆ ਮੈਨੂੰ ਫਰਕ ਨਹੀਂ ਪੈਂਦਾ। ਮੇਰਾ ਆਪਣਾ ਏਜੰਡਾ ਹੈ, ਮੈਂ ਪੋਜ਼ਿਟਿਵ ਆਦਮੀ ਹਾਂ, ਮੈਂ ਇਲਾਕੇ ਵਾਸਤੇ ਕੰਮ ਕਰਨਾ ਹੈ। ਮੈਨੂੰ ਤਾਂ ਇਸ ਗੱਲ ਦਾ ਵੀ ਫਿਕਰ ਹੁੰਦਾ ਕਿ ਜਦੋਂ ਲੋਕਾਂ ਨੇ ਆਪਣਾ ਜ਼ਿੰਮੇਵਾਰੀ ਇੱਕ ਤਰੀਕ ਨੂੰ ਪੂਰੀ ਕਰਤੀ ਤੇ ਚਾਰ ਨੂੰ ਨਤੀਜਾ ਆ ਗਿਆ, ਮੈਂ ਤਾਂ ਇਹ ਸੋਚਣਾ ਕਿ ਮੈਂ ਚਾਰ ਤੋਂ ਬਾਅਦ ਆਪਣੇ ਹਲਕੇ ਦੀ ਜਿਹੜੀ ਡਿਵੈਲਪਮੈਂਟ ਦਾ ਪਲਾਨ ਹੈ ਉਸ ਦੇ ਉੱਪਰ ਕੰਮ ਕਰਨਾ ਹੈ। ਮੇਰੇ ਤਾਂ ਇਸ ਗੱਲ ਦਾ ਵੀ ਪ੍ਰੈਸ਼ਰ ਹੁੰਦਾ ਮਾਈਂਡ ਦੇ ਉੱਪਰ, ਕਿਉਂਕਿ ਮੈਂ ਇੱਕ ਕਮਿਟਡ ਆਦਮੀ ਹਾਂ, ਮਿਹਨਤੀ ਆਦਮੀ ਹਾਂ, ਮੇਰੀ ਇੱਕ ਕ੍ਰੈਡੀਬਿਲਿਟੀ ਹੈ ਤੇ ਮੈਂ ਉਸ ਨੂੰ ਵੀ ਬਰਕਰਾਰ ਰੱਖਣਾ।
ਅਨੰਦਪੁਰ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਕੁਛ ਨਹੀਂ, ਇੱਕੋ ਗੱਲ ਕਹਿਣਾ ਚਾਹੁੰਦਾ, ਆ ਵੀਹ ਦਿਨ ਦਾ ਸਮਾਂ ਹੈ, ਪਾਰਟੀ ਨੇ ਭੇਜਿਆ ਤੁਹਾਨੂੰ, ਮੇਰੇ ਕੰਮ ਤੇ, ਤੁਹਾਨੂੰ ਮੇਰੀ ਗੱਲ ਤੇ, ਤੁਹਾਨੂੰ ਸਾਡੇ ਪਰਿਵਾਰ ਦੀ ਸੇਵਾ ਤੇ, ਪਰਿਵਾਰ ਦੀ ਵਫਾਦਾਰੀ ਤੇ, ਕਾਂਗਰਸ ਪਾਰਟੀ ਨਾਲ ਸਾਂਝ ਤੇ, ਤੇ ਅਨੰਦਪੁਰ ਸਾਹਿਬ ਦੇ ਇਲਾਕੇ ਨਾਲ ਤਾਂ ਮੇਰੇ ਬਜ਼ੁਰਗਾਂ ਦੀ ਬੜੀ ਪੁਰਾਣੀ ਸਾਂਝ ਰਹੀ ਹੈ, ਕਿਉਂਕਿ ਉਹ ਗਿਆਨੀ ਜ਼ੈਲ ਸਿੰਘ ਜੀ ਦੇ ਨਿੱਜੀ ਸਿਆਸੀ ਸਕੱਤਰ ਹੋਇਆ ਕਰਦੇ ਸੀ ਤੇ ਬਹੁਤ ਸਾਰੇ ਲੋਕਾਂ ਨਾਲ ਸਾਡਾ ਇੱਕ ਪਰਿਵਾਰਕ ਸੰਬੰਧ ਹੈ।
ਹੂੰ
ਮੈਂ ਵੀ ਉਰੇ ਬਤੌਰ ਵਜ਼ੀਰ ਇੰਚਾਰਜ ਮਿਨਿਸਟਰ ਸੀ, ਕੋਵਿਡ ਵੇਲੇ ਵੀ ਮੈਂ ਉਰੇ ਬਹੁਤ ਸਾਰੇ ਹਸਪਤਾਲਾਂ ਵਿੱਚ ਤੇ ਸੇਵਾ ਕਰਨ ਵਾਲੀ ਸੰਸਥਾਵਾਂ ਦੇ ਨਾਲ ਜੁੜਿਆ ਰਿਹਾ ਤਾਂ ਕਿ ਲੋਕਾਂ ਨੂੰ ਸਹੂਲਤ ਮੁਹੱਈਆ ਹੋ ਸਕੇ। ਮੈਂ ਤਾਂ ਅਨੰਦਪੁਰ ਸਾਹਿਬ ਦੀ ਸੰਗਤ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਹੈ ਕਿ ਆਪਣਾ ਵੀਹ ਦਿਨ ਦਾ ਸਮਾਂ ਤੁਸੀਂ ਮੇਰੇ ਵਾਸਤੇ ਲਗਾ ਦਿਓ ਤੇ ਆਉਣ ਵਾਲੇ ਸਮੇਂ ਦਾ ਜਿਹੜਾ ਵਕਤ ਹੈ, ਇਹ ਤੁਹਾਡਾ ਛੋਟਾ ਭਰਾ, ਤੁਹਾਡਾ ਛੋਟਾ ਬੇਟਾ ਤੁਹਾਡੀ ਪਿੱਠ ਤੇ ਖੜਾ ਮਿਲੂਗਾ। ਇੱਕੋ ਹੀ ਸੋਚ ਹੋਊਗੀ ਕਿ ਇਸ ਇਲਾਕੇ ਦੀ ਆਵਾਜ਼ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਕਿਸ ਤਰ੍ਹਾਂ ਬੁਲੰਦ ਕਰਨਾ ਹੈ ਔਰ ਉੱਥੇ ਭਾਰਤ ਸਰਕਾਰ ਦੇ ਅਦਾਰਿਆਂ ਤੋਂ ਵੱਖ-ਵੱਖ ਸਕੀਮਸ ਦਾ ਪੈਸਾ ਲਿਆ ਕੇ ਸਾਡੇ ਇਸ ਇਲਾਕੇ 'ਚ ਕਿਵੇਂ ਖਰਚ ਕਰਨਾ ਹੈ, ਇਹ ਮੇਰੀ ਸੋਚ ਰਹੂਗੀ।
ਸੋ ਵਿਜੇਇੰਦਰ ਸਿੰਗਲਾ ਇਸ ਵੇਲੇ ਸਾਡੇ ਨਾਲ ਖਾਸ ਤੌਰ ਤੇ ਬਣੇ ਹੋਏ ਸੀ, ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਨੇ। ਕਹਿੰਦੇ ਮੈਂ ਪੋਜ਼ਿਟਿਵ ਆਦਮੀ ਹਾਂ। ਇਸ ਵੇਲੇ ਵਰਡਨ ਇਹ ਹੈ ਕਿ ਜਦੋਂ ਮੈਂ ਜਿੱਤੂੰਗਾ ਤਾਂ ਮੈਂ ਆਪਣੇ ਲੋਕਾਂ ਦੀਆਂ ਆਸਾਂ ਤੇ ਖਰਾ ਕਿਵੇਂ ਉਤਰੂੰਗਾ। ਲੀਡਰ ਅਫਸਰਵਾਦੀ ਜ਼ਰੂਰ ਨੇ, ਪਰ ਕਾਂਗਰਸ ਦੇ ਵਿੱਚ ਉਸ ਦੀ ਪੁੱਛ ਆ ਜੋ ਕਾਂਗਰਸੀ ਹੈ। ਖਾਸ ਕਰਕੇ ਹੁਣ ਦੇਖਿਆ ਜਾਵੇ ਤਾਂ ਚਾਰ ਤਰੀਕ ਨੂੰ ਨਤੀਜਾ ਕੀ ਆਊਗਾ, ਪਰ ਇਸ ਵੇਲੇ ਚੋਣ ਮੈਦਾਨ ਪੂਰੀ ਤਰ੍ਹਾਂ ਪੱਕ ਚੁੱਕਿਆ। ਕੈਮਰਾ ਪਰਸਨ ਸੁਖਵਿੰਦਰ ਤੇ ਰੋਸ਼ਨ ਨਾਲ ਗਗਨ ਸ਼ੁਕਲਾ।